ਰਹਿ ਦੇ ਦਿੱਤੀ ਉਹਨੂੰ ਕਿਸੇ ਬੰਦੇ ਨੇ, ਉਹ ਗੋਰੇ ਕਾਲੇ ਜਿਹੇ ਬੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਢੁੱਡੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਨੇੜੇ ਜੈਤਵਾਲ ਰਹਿ ਜਾਂਦਾ, ਬੁੱਟਰ ਇੱਕ ਸਾਈਡ ਰਹਿ ਜਾਂਦਾ, ਵਿਚਾਲੇ ਪਿੰਡ ਆ ਢੁੱਡੀਕੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਭਾਅ ਦੀਆਂ ਤਿੰਨ ਵਹਿੜਾਂ ਵਿਖਾਉਣੀਆਂ, ਤਿੰਨਾਂ ਦੇ ਬੱਚੇ ਮੂਹਰੇ ਆ, ਤਿੰਨੇ ਹੀ ਤਾਜ਼ੀਆਂ ਸੂਈਆਂ ਸਵਾਈਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਭਾਅ ਹੋਣਗੇ ਜਮਾਂ ਲੋਟ। ਇੱਕ ਤਾਂ ਫੁੱਲ ਹੀ ਚੰਗੀ ਵਹਿੜ ਆ, ਵਹਿੜਾਂ ਆ ਵੀ ਨਹੀਂ ਮਾੜੀਆਂ। ਹੁਣ ਜਦੋਂ ਤਿੰਨ ਚਾਰ ਨਗ ਖੜੇ ਆ, ਇੱਕ ਅੱਧਾ ਬਾਹਲਾ ਸੋਹਣਾ ਲੱਗਦਾ ਤੇ ਹੁਣ ਫਿਰ ਉਹ ਗੱਲ ਕਹੀ ਜਾਂਦੀ ਹੁੰਦੀ ਹੈ ਕਿ ਇੱਕ ਬਾਹਲੀ ਚੰਗੀ ਆ ਜਿਹੜੀ ਤੁਸੀਂ ਵੇਖ ਰਹੇ ਆ। ਕੱਦ ਵੀ ਫੁੱਲ ਹੀ ਵੱਡਾ, ਦੁੱਧ ਵੀ ਚੰਗੇ ਵਾਲੀ ਆ ਤੇ ਚਮਕ ਦਮਕ ਵੀ ਫੁੱਲ ਹੀ ਆ, ਪਿੰਡੇ 'ਚ ਸ਼ੀਸ਼ੇ ਵਾਂਗੂ ਚਮਕਦੀ ਆ। ਤੇ ਦੋ ਇੱਧਰ ਤਾਜ਼ੀਆਂ ਸੂਈਆਂ ਸਵਾਈਆਂ, ਤਿੰਨ ਜਾਨਵਰ ਆ, ਨਿੱਕੇ ਨਿੱਕੇ ਮੁੱਲ ਹੋਣਗੇ, ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ ਵੀਰੇ।
ਫੋਨ ਨੰਬਰ ਦੱਸ ਦਈਏ।
8195096573 ਬਈ।
ਤਿੰਨ ਜਾਨਵਰ ਰਾਜੇ, ਕਿਹੜੇ ਪਾਸੋਂ ਲੱਗੇ?
ਹਾਂਜੀ ਵੀਰੇ। ਇਹ ਤੋਂ ਲੱਗ ਜਾਵੇ ਵੱਡੀ ਵਾਰ ਤੋਂ।
ਪਹਿਲਾਂ ਤਾਂ ਬਲਾ ਚੰਗੀ ਵੈਸੀ ਕਿੱਧਰੋਂ ਲੈ ਆਇਆ?
ਇਹ ਬੁੱਟਰਾਂ ਦਾ ਹੀ ਆ ਵੀਰੇ ਆਪਾਂ।
ਬੁੱਟਰੋਂ।
ਹਾਂਜੀ ਵੀਰੇ।
ਕਿੰਨਵਾਂ ਸੂਆ?
ਸੂਆ ਵੀਰੇ ਪਲੂਣਾ 6 ਦਾ, ਵੱਡੀਆਂ ਹੋਈਆਂ ਵਾਲਾ ਬਣਾਉਂਦਾ।
ਠੀਕ ਆ,
ਇੱਕ ਪਾਸੇ ਦਾ ਕੰਨੀ ਦਾ ਸੱਟ ਗਈ, ਇੱਕ ਪਾਸੇ ਦਾ ਖੜਾ ਹੀ ਹਲੇ।
ਠੀਕ ਆ।
ਜਾਣੀ ਜਵਾਨੀ ਵਾਲਾ ਇੱਕ ਪਾਸੇ ਦਾ ਸੱਟ ਗਈ ਇਹ, ਇੱਕ ਕੰਨੀ ਵਾਲਾ ਖੜਾ।
ਸਮਾਂ
ਇਹ ਕੱਲ ਵੀਰੇ ਤੜਕੇ ਹੀ ਸੂਈ ਆ, ਜੇਰ ਜੂਰ ਦੀ ਜਮਾਂ ਸਾਫ ਆ।
ਜੇਰ ਪੈ ਗਈ, ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਪਲਾਉਣਾ 25 ਕਿਲੋ ਤਾਂ ਬੈਠ ਨੂੰ ਦੇਣਾ ਚਾਹੀਦਾ। ਚਲੋ ਬਾਹਲਾ ਦੁੱਧ ਆਪਾਂ ਕਹਿੰਦੇ ਨਹੀਂ, ਦੁੱਧ ਭਾਵੇਂ ਕੋਈ 20 ਕਿਲੋ ਮੰਨ ਕੇ ਲੈ ਲਵੇ, ਜਿਹੜੀ ਜਾਣੀ ਬੌਲੀ ਆ 16 17 ਕਿਲੋ ਕੱਲ੍ਹ ਦੀ ਸੂਈ ਥੱਲੇ ਹੈਗੀ ਆ ਵੀਰੇ।
ਚੋਣ ਵਾਲੀ ਹੈ।
ਇਹ ਦੀ ਗੱਲ ਵੀ ਨਿਕਲੂਗਾ ਐ ਤਸੱਲੀ ਨਾਲ ਕੰਡਾ ਲਿਆਵੇ, ਬਾਲਟੀ ਲੈ ਲਾ, ਦੋ ਟਾਈਮ ਚੋ ਕੇ ਲੈ। ਮਾੜੀ ਮੋਟੀ ਔਲ ਜ਼ਰੂਰ ਕਰਦੀ ਆ, ਆਏ ਨੀ ਵੀ ਛਾਲਾਂ ਮਾਰਦੀ ਟੱਪਦੀ ਆ, ਮਾੜੀ ਮੋਟੀ ਉਨੀ ਕੀ ਕਰਦੀ ਆ, ਪਰ ਐ ਨੀ ਬਾਹਰ ਲੱਤਾਂ ਮਾਰਦੀ ਆ।
ਉਹ ਤਾਂ ਪਹਿਲਣ ਕਰਕੇ ਕਰ ਜਾਣਾ। ਹਾਂ, ਕੱਢੀਏ ਬਾਹਰ ਨੂੰ। ਦੋਸਤੋ ਪਹਿਲਣ ਵੱਛੀ ਹੈ, ਜਿਵੇਂ ਮੈਂ ਤੁਹਾਨੂੰ ਐਡਰੈਸ 'ਚ ਦੱਸਿਆ ਕਿ ਢੁੱਡੀਕੇ ਪਿੰਡ, ਇੱਕ ਸਾਈਡ ਜੈਤਵਾਲ ਰਹਿ ਜਾਂਦਾ, ਇੱਕ ਸਾਈਡ ਬੁੱਟਰ ਰਹਿ ਜਾਂਦਾ, ਵਿਚਾਲੇ ਪਿੰਡ ਆ ਢੁੱਡੀਕੇ। ਤੇ ਬੁੱਟਰ ਪਿੰਡ ਤੋਂ ਹੀ ਵੀਰ ਕਹਿੰਦਾ ਆਪਾਂ ਵੱਛੀ ਲਈ ਆ, ਜਿਹਤੋਂ ਲਈ ਆ ਉਹ ਥੋੜ੍ਹੀਆਂ ਜਿਹੀ ਵੱਡੀ ਵਹਿੜ, ਯਾਨੀ ਕਿ ਜਦੋਂ ਹਾਈਟ ਹੁਈਟ ਪੂਰੀ ਕਰ ਜਾਂਦੀ ਆ ਫੇਰ ਗੱਭਣ ਕਰਾਉਂਦੇ ਆ। ਇੱਕ ਕੰਨੀ ਸੱਟ ਗਈ ਆ, ਇੱਕ ਕੰਨੀ ਖੜੀ ਆ, ਕੱਲ ਦੀ ਸੂਈ ਆ। ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਵਹਿੜ ਦਾ ਢਾਂਚਾ, ਕੱਦ ਕਾਠ ਹੈ, ਉਸ ਹਿਸਾਬ ਨਾਲ ਤਾਂ 25 ਕਿਲੋ ਦੁੱਧ ਪਿਆਉਣਾ ਚਾਹੀਦਾ।
ਦਿਖਾ ਵੀ ਰੰਗ ਜਰਾ,
ਸਹੀ ਆ।
ਇੱਕ ਪਾਸੇ ਖੜਾ, ਇੱਕ ਪਾਸੇ
ਹਾਂ, ਇੱਕ ਪਾਸਾ ਸੱਟ ਗਈ, ਇੱਕ ਪਾਸਾ ਖੜਾ। ਉਸ ਹਿਸਾਬ ਨਾਲ ਤਾਂ ਬਾਈ ਕਹਿੰਦਾ ਹਾਈਟ ਦੇ ਹਿਸਾਬ ਨਾਲ ਤੇ ਵਜਨ ਦੇ ਹਿਸਾਬ ਨਾਲ ਤੇ ਹਵਾਨੇ ਦੀ ਤਿਆਰੀ ਦੇ ਹਿਸਾਬ ਨਾਲ ਤਾਂ ਦੁੱਧ 25 ਲੀਟਰ ਪਿਆਉਣਾ ਚਾਹੀਦਾ। ਪਰ ਬਾਈ ਕਹਿੰਦਾ ਆਪਣੇ ਹਾਂ
ਇਹ ਨਹੀਂ ਗੱਲ ਹਿੰਮਤ, ਤੂੰ ਕਹਿੰਦਾ ਮੇਰੀ 25 ਕਿਲੋ ਘੱਟ ਕੋਈ ਮੁਸ਼ਕਿਲ ਆਉਂਦੀ ਨਹੀਂ।
ਠੀਕ ਹੈ,
ਚਲ ਆਪਾਂ ਉਹ ਭਾਈ 20 ਮੰਨ ਕੇ ਲੈ ਲਵੇ, ਪਰ ਜਿਹੜੀ ਕੱਲ ਦੀ ਸੀ ਉਹ 16 17 ਕਿਲੋ ਆ, ਉਹਨੂੰ ਇਹ ਗੱਲ ਕਹਿੰਦੀ ਵੀ ਕੀ 25 ਕਿਲੋ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਇਹ ਤਾਂ ਗੱਲ ਆਪਾਂ ਮੰਨਦੇ ਆ।
ਦੋਸਤ ਇਹ ਵੀ ਗੱਲ ਨੋਟ ਕਰਨ ਵਾਲੀ ਆ, ਜਿਹੜੀ ਕੱਲ ਦੀ ਸੂਈ 16-17 ਕਿਲੋ ਬੌਲੀ ਚਵਾਈ ਜਾਂਦੀ ਆ। ਨਾਲੇ ਬਾਈ ਕਹਿੰਦਾ ਮੇਰੇ ਘਰੇ ਤੜਕੇ ਵੀ ਆ ਜੇ, ਆਥਣੇ ਵੀ ਆ ਜੇ।
ਕੱਲ ਹੱਥ ਨੇ ਮੈਂ ਚੋਈ ਆ 7 7.5 8 ਕਿਲੋ ਹੀ ਹੋਊਗੀ, ਇੰਨੀ ਤੜਕੇ ਉਹ 8 ਕਿਲੋ ਨੂੰ 15 ਕਿਲੋ ਦਾ ਨੈਟ ਹੋਊ ਆ ਠੰਡੀ।
ਹਾਂ ਠੀਕ ਹੈ, ਠੰਡੀ ਬੌਲੀ ਬਾਈ ਕਹਿੰਦਾ 15 ਕਿਲੋ ਦਾ ਨੈਟ ਹੋਊ, ਹੋ ਸਕਦਾ 16 ਹੀ ਨਿਕਲੇ। ਬਾਕੀ ਯਾਰ ਜਿਹੜੀ ਚੀਜ਼ ਸਾਹਮਣੇ ਹੀ ਆ ਜਾਣੀ, ਤੁਸੀਂ ਚੋ ਕੇ ਹੀ ਵੇਖ ਲੈਣੀ ਆ। ਤੇ ਜਿਹੜੇ ਹਿਸਾਬ ਨਾਲ ਕੱਲ ਦੀ ਸੂਈ 15-16 ਕਿਲੋ ਬੌਲੀ ਦੇਈ ਜਾਂਦੀ ਆ, ਉਹ ਹਿਸਾਬ ਨਾਲ ਤਾਂ 23, 24, 25 ਲੀਟਰ ਖੁੱਲਾ ਦੁੱਧ ਪਿਆ ਦੇਣਾ। ਪਰ ਬਾਈ ਕਹਿੰਦਾ ਆਪਣੇ ਵੱਲੋਂ ਭਾਵੇਂ 20 ਮੰਨ ਲੇ।
ਖਰਾ ਦਊਗੀ 20 ਕਿਲੋ ਖਰਾ।
ਹਾਂ,
ਬੰਦਾ ਮਾੜਾ ਹਿਸਾਬ ਲਾ 20 ਕਿਲੋ ਖਰਾ, ਜੇ ਬਾਹਲੀ ਗੱਲ ਆ ਸੌਦਾ ਕਰ ਲਓ, ਦੋ ਤਿੰਨ 20 ਕਿਲੋ ਜਫਾ ਵੀ ਲਾਵਾਂਗੇ।
<laughs> ਠੀਕ ਆ। ਲਓ ਹਾਂ, ਦੋ ਲਓ ਬਈ, ਬਾਈ ਕਹਿੰਦਾ ਆਪਣੇ ਵੱਲੋਂ ਖੁੱਲੀ ਛੋੜ, ਕੋਈ ਸੌਦਾ ਕਰ ਲੇ, ਕੱਲ ਨੂੰ ਨਹੀਂ ਪਰਸੋਂ 20 ਕਿਲੋ ਆਪਾਂ ਚਵਾ ਕੇ ਦੇ ਦਿਆਂਗੇ।
ਇਹ ਬਾਈ ਕੱਲ ਨੂੰ ਪਰਸੋਂ 20 ਕਿਲੋ ਕਰ ਹੀ ਜਾਣਾ
ਯਾਰ ਜਿਹਨੇ 16,
ਬਾਈ। ਹਲੇ ਫੀਡ ਫੂਡ ਨਹੀਂ ਪਾਈ, ਉਹ ਫੀਡ ਫੂਡ ਪਾਉਣ ਲੱਗ ਨੂੰ 5 ਆ ਉਹਦਾ ਡੰਗਰ ਨਹੀਂ ਬਾਹਰ ਜਾਂਦੇ।
ਹਾਂ, ਜਿਹਨੇ 16 17 ਕਿਲੋ ਦੁੱਧ ਵਹਿੜ ਨੇ ਦੇਣਾ ਹੁੰਦਾ ਨਾ, ਉਹ ਬੌਲੀ 9-10 ਲੀਟਰ ਹੀ ਦਿੰਦੀ ਆ। ਇਹਨੇ ਤਾਂ ਬੌਲੀ 16 17 ਤੋਂ ਸਟਾਰਟਿੰਗ ਕੀਤੀ ਆ, ਦੁੱਧ ਆਪੇ 20 ਤੋਂ ਬਾਹਰ ਖੁੱਲਾ ਪਿਆ ਦੇਣਾ। ਕੱਦ ਵਜਨ ਫੁੱਲ ਹੀ ਵੱਡਾ, ਰਾਜੀ ਬਹੁਤ ਆ, ਲੇਵਾ ਭਾਂਡਾ ਸੋਹਣਾ ਵੱਡਾ। 11 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਚਾਰ ਹੀ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ।
ਤੜਕੇ 5 ਵਜੇ ਜਮਾਂ ਸਾਫ਼ ਕੀਤੀ ਆ, ਐ ਨਹੀਂ ਮਾੜਾ ਮੋਟਾ ਛੱਡਿਆ, ਯਾਨੀ ਸਾਫ਼ ਵਾਲਾ ਕੰਮ ਹੀ ਆ ਬਾਈ।
ਸਵੇਰ 5 ਵਜੇ ਦੀ ਚਵਾਈ ਕੀਤੀ ਵੀ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਕਿੰਨੇ ਦੀ ਜਾਇਜ਼ ਆ ਭਾ?
ਵੀਰੇ ਮੁੱਲ ਦਾ ਇੱਕ 5 ਕਰਾ ਲਏ ਕੋਈ 10 ਕਰਾ ਲਏ, ਮੁੱਲ ਪਿੱਛੇ ਕੋਈ ਚੱਕਰ ਨਹੀਂ। ਜੇ ਕਹਿੰਦੇ ਭਕਾਈ ਕਰਨੀ ਆ ਤਾਂ 90,000 ਦਾ ਮੁੱਲ, ਜੇ ਜੱਸ ਨੂੰ ਵਾਲਾ ਕੰਮ ਆ 75,000 ਦੀ ਦਵਾਂਗੇ ਬਾਈ।
ਹੂੰ ਹੂੰ ਲਓ ਜੀ, ਮੁੱਲ ਕਰਨ ਨੂੰ ਬਾਈ ਕਹਿੰਦਾ ਲੱਖ ਕਰਾ ਲਓ, ਇੱਕ ਪੰਜ ਕਰਾ ਲਓ। ਜੇ ਭਕਾਈ ਕਰਨੀ ਆ ਤਾਂ 90,000 ਆ, ਜੇ ਨਹੀਂ ਕਰਨੀ ਤਾਂ 85,000 ਦੀ ਦੇ ਦੇਣੀ ਆ ਦੋਸਤ।
75 ਦੀ ਵੀਰੇ, 75 ਦੀ ਘੱਟ ਨਹੀਂ ਕਰਨੀ 75 ਦੀ।
75 ਦੀ, ਕੋਠੇ ਜਿੱਡੀ ਵੱਛੀ ਆ, 75,000 ਦੀ, ਭਾਵਾਂ ਪੰਜ ਸੱਤ ਪਿੰਡ ਗੇੜਾ ਦੇ ਲਿਓ। ਇਹ ਨਾਲੇ ਖਾਸ ਗੱਲ ਰਹੂ ਕਿ ਕੰਨ ਵੀ ਵੱਡਾ, ਫੈਟ ਵੀ ਵਧੀਆ ਆਊਗੀ, ਧੁੰਨ ਵਾਲੀ ਵੱਛੀ ਆ। ਕਿੱਥੇ ਦਾ 25 ਲੀਟਰ ਆ, 20 ਲੀਟਰ ਆ ਅਮਰੀਕਨ ਦਾ, 2.5 ਫੈਟ ਦਾ, 2.25 ਫੈਟ ਦਾ। ਇਹਦਾ ਦੁੱਧ ਵੀ ਮੱਝਾਂ ਵਰਗਾ ਹੋਣਾ, ਨਜ਼ਾਰੇ ਦੇ ਦੂ। ਨਾਲੇ ਹੈ ਪਹਿਲਣਾ, 7-8 ਸੂਏ ਵਧੀਆ ਦੁੱਧ ਪਿਆਊ, ਟੌਪ ਦੀ ਵੱਛੀ ਆ। 2 ਨੰਬਰ ਤੇ ਆ ਜਾ।
2 ਨੰਬਰ ਨੂੰ ਸੂਈ ਨੂੰ ਚੌਥਾ ਪੰਜਵਾਂ ਦਿਨ, ਚੌਥਾ ਦਿਨ ਹੋਊ ਅੱਜ। ਮਗਰ ਵੱਛੀ ਆ, ਕੋਈ ਦੁੱਧ ਮੰਨ ਲੈ, ਕੋਈ ਬਾਹਲਾ ਮੰਨ ਲੈ, 11-12 ਕਿਲੋ ਹੋਊਗਾ, 14 ਕਿਲੋ ਦੇ ਦੂਗੇ ਬਾਹਲਾ ਨਹੀਂ ਤਾਂ ਇੰਨਾ ਦਾ ਤੂੰ ਭਾ ਜਾਵਾ ਤੋਕੜਾਂ ਵਾਲਾ।
ਕਿੰਨਾ ਕੁ ਪੈ ਜੂ? ਸਹੀ ਆ। ਕਿੰਨੇ ਦੀ? 10 ਹੀ ਦੇ ਫਿਰ, ਪਹਿਲਾਂ ਦਿਲ ਜਾ ਖੜਾ ਦੇ ਅਗਲਿਆਂ ਦਾ।
ਯਾਰ ਜਿਹੜਾ ਕਿਹਨੇ ਕਰਨੀ ਭਕਾਈ ਫਿਰ ਤਾਂ 45 50 ਕਰਾਈ ਜਾਵੇ, ਫਿਰ ਤਾਂ ਕੋਈ ਚੱਕਰ ਹੀ ਨਹੀਂ।
ਹਾਂ, ਹੂੰ
ਜੇ ਜੱਸ ਨੂੰ ਵਾਲਾ ਕੰਮ ਕਰਨਾ 40,000 ਦੀ ਦਵਾਂਗੇ ਵੀਰੇ ਬਸ।
ਲਓ ਜੀ, ਤੋਕੜ ਵਾਲਾ ਭਾ ਇੱਕ ਨੰਬਰ ਦਾ ਵੀ ਜਮਾਂ ਜਾਇਜ਼ ਆ। ਹੋਰ ਕਿਸੇ ਦੇ ਘਰੇ ਖੜੀ ਹੋਵੇ ਲੱਖ ਸਵਾ ਲੱਖ ਕਰੇ, ਜਿਹੜੇ ਹਿਸਾਬ ਨਾਲ ਵਹਿੜ ਆ, ਐਡੀ ਵਹਿੜ ਘਰ ਘਰ ਨਹੀਂ ਖੜੀ, ਕੋਠੇ ਜਿੱਡੀ ਵਹਿੜ ਆ। ਕੋਠਾ ਕਹਿਣਾ ਸੌਖਾ ਤੇ ਐਡੀ ਵਹਿੜ ਪਾਲਣੀ ਬਹੁਤ ਔਖੀ ਆ। ਦੋਸਤੋ, 4 ਦਿਨਾਂ ਦੀ ਸੂਈ ਆ, ਦੁੱਧ ਮੰਨ ਲਓ ਬੌਲਾ ਮੰਨ ਲਓ 11-12 ਕਿਲੋ ਤਿਆਰ ਹੈ। 15 ਪਿਆ ਜੇ, 14 ਪਿਆ ਜੇ, 16 ਪਿਆ ਜੇ, ਇੱਥੇ ਖੁੱਲਾ ਪਿਆ ਜੂ। ਗੁਲਾਬੀ ਮੋਟਾ ਮੋਟਾ ਥਣ ਆ। ਮੁੱਲ 45 ਕਰਾ ਲਓ, 50 ਕਰਾ ਲਓ ਜੇ ਭਕਾਈ ਕਰਨੀ, ਜੇ ਨਹੀਂ ਕਰਨੀ ਤਾਂ ਕਿੰਨੇ ਦੀ?
40,000 ਦੀ ਵੀਰੇ ਜੱਸ ਨੂੰ ਹੋਊ।
40,000 ਦੀ। ਯੈਸ ਨੋ। 35-40 ਹਜ਼ਾਰ ਦੀ 10-10 ਕਿਲੋ ਦੁੱਧ ਵਾਲੀ ਤੋਕੜ ਮਿਲਦੀ ਆ। ਜਿਹੜਾ ਅਗਲਾ ਕਹਿੰਦਾ ਬਈ 1.5 ਸਾਲ ਹੋ ਗਿਆ ਸੂਈ ਨੂੰ, ਤੇ ਇਹਦਾ ਤਾਜੀ ਸੂਈ ਆ, ਮਗਰ ਵੀ ਵੱਛੀ ਆ ਨਾ ਇਹਦੇ।
ਵੱਛੀ
ਮਗਰ ਵੱਛੀ ਅਮਰੀਕਨ ਫੁੱਲ ਕੁਆਲਿਟੀ ਵਾਲੀ, ਪਿੰਕ ਨੋਜ਼ ਵਾਲੀ, ਉਹ ਵੀ ਬੱਚਾ ਤੁਹਾਨੂੰ ਵਿਖਾ ਦਿੰਦੇ ਆ ਬਾਅਦ ਚ। ਥਣ ਕੁਆਲਿਟੀ ਪੂਰੀ ਵਧੀਆ, ਕੋਈ ਫੋਟ ਨਹੀਂ, ਛਾਂਗ ਨਹੀਂ।
ਆ ਤੇਰਾ ਪਤਲੀ ਪਤਲੀ ਆ, ਹੋਰ ਕੋਈ ਚੱਕਰ ਨਹੀਂ, ਸਾਰਾ ਕੁਝ ਚੰਗਾ, ਤੇਰਾ ਪਤਲੀ ਪਤਲੀ ਆ, ਤੇਰਾ ਸਾਂਭੀ ਬੜਾ ਘੱਟ ਆ
ਸਹੀ ਆ। ਦੋਸਤੋ, ਕਈ ਤਾਂ ਪਸ਼ੂ ਰੱਖ ਲੈਂਦੇ ਆ, ਦਾਣਾ ਤਾਂ ਪਾਉਣ ਦੀ ਗੱਲ ਦੂਰ ਦੀ ਰਹਿ ਗਈ, ਪੱਠੇ ਵੀ ਨਹੀਂ ਰੱਜਵੇਂ ਹਰੇ ਪਾਉਂਦੇ, ਤੇ ਫਿਰ ਪਸ਼ੂ ਨੇ ਰਾਜੀ ਕਾਹਦਾ ਹੋਣਾ? ਬਸ ਕੱਲਾ ਮੁੱਲ ਘਾਟੇ ਦਾ ਤਾਂ ਹੀ ਆ ਕਿ ਅਗਲੇ ਨੇ ਰਾਜੀ ਨਹੀਂ ਕੀਤੀ। ਰਾਜੀ ਕੀਤੀ ਹੁੰਦੀ ਤਾਂ 55 57 ਹਜ਼ਾਰ ਦੀ ਹੋਣੀ ਸੀ।
ਬਾਈ। ਨਹੀਂ ਵਿਕਣੀ ਬਾਈ, 55,000 ਦੀ ਵਿਕਣੀ ਰਾਜੀ ਹੁੰਦੀ।
ਹਾਂ ਹਾਂ, ਤੇ ਹੁਣ ਚੱਲ ਪੂਰਾ।
ਚਲ ਹੁਣ ਵੀ ਬਾਈ ਇੰਨਾ ਗਾ ਕੋਈ ਚੋਲ ਵੇ ਗੱਬਣ ਤੋਕੜੀ ਫੇਰ ਵਿਕ ਜੂਗੀ, ਇੰਨੇ ਦੀ ਫੇਰ ਵਿਕ
ਹਾਂ ਹਾਂ ਹਾਂ, ਇਹ ਵੀ ਗੱਲ ਹੈਗੀ ਆ। ਪਿਛਲੇ ਨੇ ਸੇਵਾ ਨਹੀਂ ਕੀਤੀ ਉਹ ਵੱਖਰੀ ਗੱਲ ਆ, ਪਰ ਹੁਣ ਗਾਂਹ ਵਾਲਾ ਸੇਵਾ ਕਰ ਲੇ, ਦਾਣਾ ਪਾਵੇ, ਨਾਲੇ ਦੁੱਧ ਬਾਲਟੀ ਭਰ ਦਿਆ ਕਰੂ ਦੋਨੇ ਟਾਈਮ, ਤੇ ਨਾਲੇ ਭੋਰਾ ਵਜਨ ਕਰ ਜੂਗੀ। ਤੇ ਜਦੋਂ ਤੋਕੜ ਗੱਭਣ ਹੋ ਗਈ ਇਹ 3 ਮਹੀਨਿਆਂ ਦੀ, 2.5 ਮਹੀਨਿਆਂ ਦੀ ਚੈੱਕ ਪਾਸ, ਤੇ 40,000 ਦੀ ਫੇਰ ਵਿਕ ਜਾਣਾ ਇਹਨੇ।
ਵਿਕਣੀ ਬਈ, ਵਿਕਣੀ ਬੱਚੀ ਬਾਜੂ ਵੀ ਨਾ, ਬੱਚੀ ਕਿੰਨੀ ਚੰਗੀ ਆ।
ਹਾਂ ਹਾਂ, ਬੱਚਾ ਭਾਵੇਂ ਅਗਲਾ ਰੱਖ ਲੈ। ਲੈ ਵੇਖੋ, ਫੁੱਲ ਜਾਤ ਵਾਲੀ ਕੁਆਲਿਟੀ ਵਾਲੀ ਅਮਰੀਕਨ ਵੱਛੀ ਆ, ਪਿੰਕ ਨੋਜ਼ ਵਾਲੀ, ਛੋਟਾ ਛੋਟਾ ਕੰਨ ਆ, 2.5 3 ਉਂਗਲਾਂ ਦਾ, ਪੂਰਾ ਕੁਆਲਿਟੀ ਵਾਲਾ ਬੱਚਾ। ਬੱਚਾ ਨਾਲੋਂ ਲਾਹ ਲਿਓ, ਪਾਲ ਲਿਓ ਤੇ ਗਰਮ ਸਿਆਲੋ ਸਿਆਲ ਦੁੱਧ ਪੀ ਲਿਓ। ਜਿੱਦਣ 2.5 ਮਹੀਨਿਆਂ ਦੀ ਤੋਕੜ ਗੱਭਣ ਚੈੱਕ ਪਾਸ ਹੋ ਗਈ, ਉਦਣ ਜਿਹਨੂੰ ਮਰਜ਼ੀ 40,000 ਦੀ ਦੇ ਦਿਓ। ਮੋਟੇ ਮੋਟੇ ਥਣ ਆ, ਕਿਉਂਕਿ 40 45 ਹਜ਼ਾਰ ਤੋਂ ਘੱਟ ਤੋਕੜ ਗੱਭਣ ਮਿਲਦੀ ਨਹੀਂ।
ਨਹੀਂ ਮਿਲਦੀ ਵੀਰੇ।
ਹਾਂ, ਤੇ ਅੱਜ ਮੁੱਲ ਕਿਹੜਾ? 40,000। ਨਾਲੇ ਤਾਂ ਦੁੱਧ ਪਿਆ ਜੂ, ਨਾਲੇ ਆਪਦੀ ਵੱਛੀ ਲਾਹ ਲਿਓ, ਉਹ ਪਾਲ ਲਿਓ, ਤੇ 40,000 ਦੀ ਫੇਰ ਵਿਕ ਜਾਣੀ ਆ। ਥਣਾਂ ਦੀ ਸਾਫ ਸੁਥਰੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਫੁੱਲ ਚੰਗੀ ਵੈੜ, 40,000 ਕਿਸੇ ਨੇ ਨਹੀਂ ਦੇਣੀ। ਅੱਗੇ ਆਇਆ 3 ਨੰਬਰ ਤੇ।
ਇਹ ਵੀਰੇ ਕੱਲ ਦੁਪਹਿਰੇ ਸੂਈ ਆ, ਮਗਰ ਇਹਦੀ ਬੱਚੀ ਆ।
ਠੀਕ ਹੈ।
ਹਾਂ, ਤੇ ਦੁੱਧ ਵੀਰੇ ਥੱਲੇ ਹੋਊਗਾ 9-10 ਕਿਲੋ ਮੇਰੇ ਹਿਸਾਬ ਨਾਲ ਹੁਣ।
ਕਿੰਨਾ ਕੁ ਪਿਆ ਪੂਜੂ ਕੱਲ ਦੀ ਸੂਈ ਥੱਲੇ?
ਹਾਂ, ਬੋਲੀ ਹੋਊ 9 ਹੋਵੇ 10 ਹੋਵੇ।
ਕਿੰਨਾ ਕੱਢ ਜੂ?
ਦੁੱਧ ਵੀਰੇ 14 ਕਿਲੋ ਦਾ ਦੇ ਲਓ ਲਈ ਆ, ਚਲ 13-14 ਕਿਲੋ ਕੋਈ ਹਲਕੀ ਮੰਨ ਕੇ ਲੈ ਜਾਓ।
ਠੀਕ ਆ। ਲਓ ਜੀ, ਕੱਲ ਦੀ ਸੂਈ ਆ ਦੁਪਹਿਰ ਦੀ, ਮਗਰ ਇਹਦੇ ਵੀ ਵੱਛੀ ਆ। ਬਾਈ ਕਹਿੰਦਾ ਜਿਹਤੋਂ ਲਈ ਆ, ਉਹ ਕਹਿੰਦੇ ਆ ਕਿ 14 ਕਿਲੋ ਦੁੱਧ ਅਸੀਂ ਚੋਇਆ। ਕੱਲ ਦੀ ਸੂਈ ਥੱਲੇ 9-10 ਕਿਲੋ ਬੌਲੀ ਹੈਗੀ ਆ। 9-10 ਕਿਲੋ ਬੌਲੀ ਤਾਂ ਕਿਹਾ ਕਿਉਂਕਿ ਕੱਲ ਦੁਪਹਿਰ ਦੀ ਸੂਈ ਆ, ਕੱਲ ਸ਼ਾਮ ਨੂੰ ਪਹਿਲੀ ਚਵਾਈ ਕੀਤੀ ਆ, ਅੱਜ ਸਵੇਰ ਦੂਜੀ ਚਵਾਈ ਕੀਤੀ ਆ, ਤੇ ਉਹ ਸਾਹਮਣੇ ਆ ਗਿਆ ਕਿੰਨਾ ਬੌਲਾ, 9-10 ਕਿਲੋ ਤਿਆਰ ਆ। ਵਜਨ ਇਹ 'ਚ ਵੀ ਬਹੁਤ ਆ।
ਠੰਡੀ ਆਊਗੀ, ਕੋਈ ਚੱਕਰ ਨਹੀਂ, ਲੱਤਾਂ ਮਾਰਨ ਵਾਲੀ ਆ,
ਲਓ ਜੀ, ਠੰਡੀ ਮਿੱਠੀ ਫੁੱਲ, ਕੋਈ ਲੱਤਾਂ ਛੜਾਂ ਵਾਲੀ ਨਹੀਂ, ਬੰਨ ਧੁੰਨ ਵਾਲੀ ਵਹਿੜ ਆ, ਮੱਝਾਂ ਵਰਗਾ ਦੁੱਧ ਹੋਊਗਾ। ਮੇਨ ਗੱਲ ਇਹ ਵੀ ਆ, ਸੂਲ ਮੋਟੀ ਆ, ਬੰਨ ਧੁੰਨ ਵਾਲੀ ਵਹਿੜ, ਸਾਹੀਵਾਲ ਦੇ ਪੱਖ ਦੀ ਆ, ਮੱਝਾਂ ਵਰਗਾ ਦੁੱਧ ਹੋਣਾ। ਤੇ ਸਾਹੀਵਾਲ ਮਿਲ ਤਾਂ ਬਹੁਤ ਜਾਂਦੀਆਂ, ਪਰ ਜ਼ਿਆਦੇ ਨਾਗ ਗਰਮ ਹੁੰਦੇ ਆ। ਇੱਕ ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦੇ ਕਰਦੀ ਆ, ਤੋਰਨ ਦੀ ਲੋੜ ਹੀ ਨਹੀਂ ਪਈ, ਆਪ ਹੀ ਖਿੱਚ ਕੇ ਬੱਚੇ ਤੇ ਲੈ ਆਈ ਆ, ਕਿਉਂਕਿ ਸੂਈ ਹਜੇ ਕੱਲ ਆ ਸਾਰੀ।
ਜਾਨ ਵਾਲੀ ਆ ਬਈ।
ਹਾਂ, ਬਾਕੀ ਹੈ ਰਾਜੀ ਆ, ਵਜਨ ਵਾਲੀ ਆ, ਰਾਜੀ ਪਸ਼ੂ ਖਿੱਚੂ। ਜਿਹੜਾ ਮਰਿਆ ਹੰਭਿਆ ਜਾਂ ਪਸ਼ੂ ਉਹਨੂੰ ਤਾਂ ਆਪ ਖਿੱਚ ਕੇ ਤੋਰਨਾ ਪੈਂਦਾ, ਇਹ ਜਾਂਦੀ ਘੋੜੀ ਵਾਂਗੂ। ਥਣ ਵੇਖੋ ਮੱਝ ਵਰਗਾ ਮੋਟਾ ਮੋਟਾ।
14 ਦਿੱਤਾ ਪਹਿਲਾਂ ਨੇ, 14 ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਬਾਕੀ ਬੌਲੀ 9-10 ਕਿਲੋ ਦੇਈ ਜਾਂਦੀ ਕੱਲ ਦੀ ਸੂਈ, 2 ਕਿਲੋ ਤੜਕੇ ਦੁੱਧ ਵਧੀ, 2 ਕਿਲੋ ਆਥਣੇ ਵਧੀ, ਤੇ ਇਹਨੇ ਤਾਂ 14-15 ਕਿਲੋ ਦੁੱਧ ਖੁੱਲਾ ਪਿਆ ਦੇਣਾ। ਆ ਨਿਆਣਾ ਬਾਈ ਨੇ ਪਾ ਲਿਆ, ਧਾਰਾ ਮਾਰ ਕੇ ਵਿਖਾ ਦੇਣੇ। ਇਹਦੇ ਨਿਆਣਾ ਪਾ ਤਾਂ ਪਾਤਾ ਕਿ ਕੋਈ ਆਏ ਨਾ ਮੰਗੇ ਮੰਨੇ ਕਿ ਛੋਟੇ ਛੋਟੇ ਸਿੰਗ ਆ ਕਿਤੇ ਮਾਰਦੀ ਹੋਊਗੀ।
ਨਹੀਂ ਮਾਰਦੀ ਮੁਰਦੀ ਦਾ ਚੱਕਰ ਕੋਈ ਨਹੀਂ।
ਹਾਂ, ਇਹਦਾ ਤਾਂ ਤੁਹਾਨੂੰ ਧਾਰਾ ਮਾਰ ਕੇ ਵਿਖਾਉਣ ਲੱਗੇ ਆ ਕਿ ਸੀਲ ਬਰਫੀ ਆ ਨਰੀ, ਇੰਨੀ ਠੰਡੀ ਆ। ਆ ਵੇਖੋ ਚਵਾਈ, ਪੂਰੀ ਮੋਟੀ ਧਾਰ ਆ। ਇੱਕ ਹਜੇ ਕੋਈ ਚਵਾਈ ਦਾ ਟਾਈਮ ਨਹੀਂਗਾ, 11 ਵਜੇ ਤਾਂ ਵੀਡੀਓ ਬਣਾ ਰਹੇ ਆ, ਸੁਬਾਹ ਦੀ ਚਵਾਈ ਹੋਈ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਆ ਵੇਖੋ ਪੂਰੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਫੁੱਲ ਚੰਗੀ ਚਵਾਈ ਆ। ਬਾਕੀ ਸੂਏ ਸਵਾਏ ਪਸ਼ੂ ਦਾ ਇਹੀ ਫਾਇਦਾ ਹੁੰਦਾ।
ਆ ਮਾੜਾ ਦਿਖਾ ਦੇ ਇੱਕ ਸਾਨੂੰ ਨਾ, ਮਾੜਾ ਛਿੱਟਾ ਬੇਮੂਲੀ ਮਾਰਦੀ ਆ ਜਿਹੜਾ ਆਪਾਂ ਇਹ ਚ ਮਾੜਾ ਜਿਹੜਾ ਆਪਾਂ ਉਵੇਂ ਵੇਚਣੀ ਦਾ ਵੇਚ ਗਏ।
ਕਿਹੜੇ ਚੋਂ? ਆ ਲਓ ਜੀ ਮਗਰਲੇ ਥਣ ਚੋਂ।
19 21 ਹੈਗਾ ਬਈ ਯਾਰ,
ਠੀਕ ਹੈ, ਮਗਰਲੇ ਥਣ ਚੋਂ ਬਾਈ ਕਹਿੰਦਾ 19 21 ਹੈਗਾ। ਮੂਹਰਲੇ ਥਣਾਂ ਦੀ ਪਹਿਲਾਂ ਧਾਰਾਂ ਮਾਰੀਆਂ ਸੀ, ਤਾਈਓ ਮੈਂ ਕਿਹਾ ਕਿ ਕੋਈ ਭੂਰ ਨਹੀਂ, ਛਿੱਟਾ ਨਹੀਂ, ਮੋਟੀ ਧਾਰ ਆ।
ਇਹ ਹੈਗਾ 19 21 ਆ ਬਈ ਐਵੇਂ
ਤੇ ਆ ਮਗਰਲੇ ਥਣ ਚ 19 21 ਇੱਕ ਸਾਈਡ ਚ ਹੈਗਾ।
ਮਾੜਾ ਛਿੱਟਾ 19 21 ਮਾਰਦੀ ਆ, ਐ ਨੀ ਬਾਹਰ ਖਿਲਾਰਦੀ ਵੀ ਹੈਗੀ।
ਹਾਂ, ਤੇ ਉਹ ਠੀਕ ਹੈ, ਬਾਲਟੀ 'ਚ ਹੀ ਪੈਂਦਾ।
19, ਹਾਂ 19 21 ਮਾਰਦੀ ਆ।
ਤੇ ਬਾਕੀ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਸੂਏ ਸਵਾ ਕਿੰਨੇ ਦੀ?
ਭਾਅ ਇਹਦਾ ਹੀ ਮੁਫਤ ਵਾਲੀ ਆ ਬਈ ਯਾਰ। ਯਾਰ ਜਿਹੜਾ ਕਿਤੇ ਭਕਾਈ ਕਰਨੀ ਆ ਤੇ ਜਿੰਨੀ ਮਰਜ਼ੀ ਜੇ ਜੈਸਨ ਵਾਲਾ ਕੰਮ ਆ, 38,000 ਦੀ ਦਊਂਗੇ।
ਲਓ ਜੀ, ਜੇ ਭਕਾਈ ਕਰਨੀ ਹੈ ਤਾਂ ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 50 ਕਰਾ ਲਓ, ਤੇ ਜੇ ਨਹੀਂ ਕਰਨੀ ਤਾਂ 38,000 ਦੀ। ਇਹਦਾ ਵੀ ਤੋਕੜਾਂ ਵਾਲਾ ਕੰਮ ਹੀ ਆ, ਤਾਜੀ ਸੂਈ ਸਵਾਈ ਆ, ਹਜੇ ਤਾਂ ਗੰਦ ਪੈਲ ਸਿੱਟੀ ਜਾਂਦੀਆਂ, ਬੌਲਾ ਇਹਦੇ ਥੱਲੇ ਤਾਂ। ਨਾਲੇ
ਆਪਣੇ ਘਰੇ ਸੂਈਆਂ ਬਈ, ਜੇਲ੍ਹ ਚ ਪਈ ਸਾਰੇ ਗੱਲ ਵੀਡੀਓ ਹੈਗੀ ਆ।
ਆਪਣੇ ਬਾਈ ਕਹਿੰਦਾ ਘਰੇ ਸੂਈਆਂ, ਜੇਰ ਜੱਪੇ ਦੀ ਫੁੱਲ ਗਾਰੰਟੀ ਆ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਅਗਲਾ ਚੋ ਕੇ ਲੈ ਜਾ। ਹੁਣ ਆਹ 38-37 ਹਜ਼ਾਰ ਦੀ ਕਿਹਨੇ ਦੇਣੀ ਆ? 10 ਕਿਲੋ ਤਾਂ ਬੌਲੀ ਕੱਲ ਦੀ ਸੂਈ ਆ, ਦੁੱਧ 13 14 ਹੋ ਸਕਦਾ 15 ਪਿਆ ਜੇ ਕੋਈ ਕਿਲੋ ਦਾਣਾ ਵੱਧ ਪਾਲੂਗਾ। ਤੇ ਕਿਹਨੇ ਦੇਣੀ? ਮੱਝਾਂ ਵਰਗਾ ਦੁੱਧ ਆਉਣਾ, ਫੈਟ ਫੁੱਲ ਆਊਗੀ। ਤੇ ਤੋਕੜ ਲਾਉਂਗੇ, ਤੋਕੜ ਵੀ ਇੰਨੇ ਦੀ ਮਿਲਣੀ ਆ 37-38 ਹਜ਼ਾਰ ਦੀ।
ਯਾਰ ਤੋਕੜ ਬਾਈ 35,000 ਦੀ ਮਿਲਦੀ ਯਾਰ, ਉਹ ਪਤਾ ਨਹੀਂ ਕਦੋਂ ਸੂਈ ਆ ਕਦੋਂ ਨਹੀਂ ਸੂਈ, ਇਹ ਸਾਹਮਣੇ ਸੂਈ ਆ,
ਹਾਂ ਤੇ ਹਾਂ, ਤੇ ਉਹ ਜਿਹੜੀ 1.5 ਸਾਲ ਦੀ ਸੂਈ ਉਹ, ਹਾਂ ਠੀਕ ਹੈ, ਕੱਲ ਦੀ ਸੂਈ ਆ।
ਕੱਲ ਦੀ ਸੂਈ ਆ ਬਈ। ਇਹ ਨਹੀਂ ਗੱਲ ਕਿ ਅਗਲੇ ਬੋਲੀ ਹੋਵੇ 10 ਹੋਵੇ 10 ਹੀ ਹੋਵੇ।
ਤੇ ਜਿਹੜੀ ਤੋਕੜ ਲੈਣੀ ਉਹ 1.5 ਸਾਲ ਦੀ ਸੂਈ ਹੁੰਦੀ ਆ, ਪਤਾ ਨਹੀਂ ਤੁਹਾਡੇ ਘਰੇ 2 ਮਹੀਨੇ ਦੁੱਧ ਦੇਣਾ ਕਿ ਕਿੰਨਾ ਦੇਣਾ।
9 ਕਿਲੋ, 9 ਕਿਲੋ ਦਾ ਐਨ ਪੰਜ ਕੰਡਾ ਲਿਆ ਜਾਂਦਾ ਜੋਕ ਕੇ ਲੈ ਜੇ, ਉਹਦਾ 10 ਹੀ ਹੋਵੇ।
ਠੀਕ ਹੈ, ਹੋ ਸਕਦਾ ਬਾਈ ਕਹਿੰਦਾ 10 ਹੀ ਹੋਵੇ, ਨਹੀਂ 9 ਕਿਲੋ ਤਾਂ ਕੰਡੇ ਤੇ ਜੋਖ ਲਓ। ਬਿਲਕੁਲ ਜਾਇਜ਼ ਭਾਅ, ਫੁੱਲ ਚੰਗੀਆਂ ਵਹਿੜਾਂ। ਇੱਕ ਨੰਬਰ ਤਾਂ ਅੱਜ ਦੀ ਵੀਡੀਓ ਦੇ ਵਿੱਚ ਟੌਪ ਦੀ ਵੱਛੀ, ਫਾਰਮ ਵਾਲੀਆਂ ਵਹਿੜਾਂ ਜਿੱਡਾ ਕੱਦ ਹੈ ਓਨਾ ਹੀ ਦੁੱਧ ਦੇਣਾ।
ਉਹ ਬੰਦਿਆ ਹੈ ਕੰਮ ਫਾਰਮ ਵਾਲਾ ਹੀ ਆ, ਬਸ ਰੱਖਦਾ ਬਈ ਬੰਨ ਗਈ ਸਾਰੀਆਂ, ਐਵੇਂ ਆਪਾਂ ਗੱਪ ਮਾਰ ਕੇ ਖੁੱਲੀਆਂ ਛੱਡਦਾ, ਰੱਖਦਾ ਬੰਨ ਗਈ ਆ, ਹੈ ਫਾਰਮ ਵਾਲਾ ਕੰਮ ਹੀ ਆ।
ਠੀਕ ਹੈ, ਸਹੀ ਆ।
10 11 ਨਾ ਉਹਦੇ ਕੋਲੇ।
ਠੀਕ ਹੈ, ਬਾਕੀ ਜਾਨਵਰ ਹੀ ਦੱਸੀ ਜਾਂਦਾ। ਸਤਿ ਸ਼੍ਰੀ ਅਕਾਲ।